ਜੱਦੀ ਸਰਦਾਰ ਤੇ ਵਿਰਾਸਤ ਨਾਲ ਪਿਆਰ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਚਾਹਲ ਹਾਊਸ, ਜ਼ਿਲ੍ਹਾ ਫਤਿਹਾਬਾਦ ਦੇ ਪਿੰਡ ਬੀਗੜ ਵਿਖੇ। ਇੱਥੇ ਤੁਹਾਨੂੰ ਦਿਖਾਵਾਂਗੇ ਪਰਿਵਾਰ ਦੇ ਵੱਲੋਂ ਆਪਣੇ ਬਜ਼ੁਰਗਾਂ ਦੀ ਸੰਭਾਲੀ ਹੋਈ ਵਿਰਾਸਤ ਤੇ ਦੱਸਾਂਗੇ ਇਸ ਪਰਿਵਾਰ ਦੇ ਪਿਛੋਕੜ ਦੇ ਬਾਰੇ। ਆਓ ਨਾਲ ਨਾਲ ਪਰਿਵਾਰ ਦੇ ਪਿਛੋਕੜ ਤੇ ਨਿਗਾਹ ਮਾਰਦੇ ਹਾਂ ਤੇ ਨਾਲ ਨਾਲ ਤੁਹਾਨੂੰ ਇਹ ਖੂਬਸੂਰਤ ਘਰ ਦਿਖਾਉਂਦੇ ਹਾਂ। ਇਸ ਪਰਿਵਾਰ ਦੇ ਪੁਰਖਿਆਂ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਤਰਨਤਾਰਨ ਦਾ ਪਿੰਡ ਚਹਿਲ ਜੱਦੀ ਪਿੰਡ ਆ। ਪਿੰਡ ਚਹਿਲ ਤੋਂ ਸਰਦਾਰ ਕਰਮ ਸਿੰਘ ਜੀ ਚਾਹਲ, ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੌਜ ਨੂੰ ਜੁਆਇਨ ਕੀਤਾ, ਉਹਨਾਂ ਦੇ ਕੋਲ ਉਦੋਂ 250 ਘੋੜਿਆਂ ਦੀ ਫੌਜ ਸੀ। ਸਰਦਾਰ ਕਰਮ ਸਿੰਘ ਦੇ ਪੁੱਤਰ ਸਰਦਾਰ ਅਰਜਨ ਸਿੰਘ ਚਾਹਲ, ਉਹਨਾਂ ਨੂੰ ਬ੍ਰਿਟਿਸ਼ ਗੌਰਮੈਂਟ ਵੱਲੋਂ 1894 ਵਿੱਚ ਸਿਤਾਰੇ ਹਿੰਦ ਦਾ ਟਾਈਟਲ ਮਿਲਿਆ। ਸਰਦਾਰ ਅਰਜਨ ਸਿੰਘ ਚਾਹਲ ਜੀ 1890 ਤੋਂ 1896 ਤੱਕ as a manager Golden Temple Shri Amritsar ਵਿੱਚ ਆਪਣੀਆਂ ਸੇਵਾਵਾਂ ਨਿਭਾਈਆਂ। 1896 ਵਿੱਚ 11 ਮੈਂਬਰੀ ਲਾਈਟਿੰਗ ਕਮੇਟੀ ਦੇ ਪ੍ਰਧਾਨ ਬਣੇ, ਜਿਹੜੀ ਕਮੇਟੀ ਦਰਬਾਰ ਸਾਹਿਬ ਵਿੱਚ ਬਿਜਲੀ ਲੈ ਕੇ ਆਈ। ਇਸ ਤੋਂ ਇਲਾਵਾ ਐਸਚੀਐਨ ਕਾਲਜ ਲਾਹੌਰ ਕਮੇਟੀ ਦੇ ਮੈਂਬਰ ਵੀ ਰਹੇ। ਅਗਰ ਥੋੜ੍ਹੇ ਸ਼ਬਦਾਂ ਦੇ ਵਿੱਚ ਗੱਲ ਕਰੀਏ ਤਾਂ ਸਰਦਾਰ ਅਰਜਨ ਸਿੰਘ ਜੀ ਦਾ ਇੱਕ ਬਹੁਤ ਵੱਡਾ ਰੁਤਬਾ ਸੀ ਤੇ ਸ਼੍ਰੀ ਅੰਮ੍ਰਿਤਸਰ ਤੋਂ ਲਾਹੌਰ ਤੱਕ ਉਹਨਾਂ ਦਾ ਵੱਡਾ ਨਾਮ ਸੀ। ਪਿੰਡ ਚਹਿਲ ਵਿੱਚ ਇਸ ਪਰਿਵਾਰ ਦਾ ਇੱਕ ਕਿਲ੍ਹਾ ਵੀ ਸੀ। ਇਸ ਤੋਂ ਇਲਾਵਾ ਜਦੋਂ ਪੰਜਾਬ ਇੱਕ ਸੀ ਤਾਂ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਲਾਇਲਪੁਰ, ਤਹਿਸੀਲ ਜੜਾਂਵਾਲਾ ਦੇ 52 ਚੱਕ ਵਿੱਚ ਵੀ ਪਰਿਵਾਰ ਨੇ ਜ਼ਮੀਨ ਖਰੀਦੀ ਸੀ। ਅੱਗੇ ਪਰਿਵਾਰ ਦੀ ਗੱਲ ਕਰੀਏ ਤਾਂ ਸਰਦਾਰ ਅਰਜਨ ਸਿੰਘ ਦੇ ਪੁੱਤਰ ਸਰਦਾਰ ਅਵਤਾਰ ਸਿੰਘ ਚਾਹਲ, ਉਹਨਾਂ ਦੇ ਅੱਗੇ ਪੁੱਤਰ ਜਸਬੀਰ ਇੰਦਰ ਸਿੰਘ ਚਾਹਲ ਤੇ ਜਸਬੀਰ ਇੰਦਰ ਸਿੰਘ ਚਾਹਲ ਦੇ ਪੁੱਤਰ ਗੁਰਬੀਰ ਇੰਦਰ ਸਿੰਘ ਚਾਹਲ ਹਨ। ਜਦੋਂ 1947 ਦੀ ਵੰਡ ਹੋਈ ਤਾਂ ਵੰਡ ਦੇ ਮਗਰੋਂ ਇਸ ਪਰਿਵਾਰ ਨੂੰ ਜ਼ਿਲ੍ਹਾ ਫਤਿਹਾਬਾਦ ਦੇ ਪਿੰਡ ਬੀਗੜ ਦੇ ਵਿੱਚ ਜਿਹੜੀ ਲਾਇਲਪੁਰ ਵਾਲੀ ਜ਼ਮੀਨ ਸੀ, ਉਸ ਜ਼ਮੀਨ ਦੇ ਬਦਲੇ ਇੱਥੇ ਅਲਾਟਮੈਂਟ ਹੋਈ। ਤਕਰੀਬਨ 1962 ਦੇ ਵਿੱਚ ਪਰਿਵਾਰ ਪਿੰਡ ਬੀਗੜ ਦੇ ਵਿੱਚ ਆ ਕੇ ਵਸਿਆ ਤੇ ਉਸ ਵੇਲੇ ਹੀ ਜਿਹੜਾ ਆਪਾਂ ਇਹ ਘਰ ਤੁਹਾਨੂੰ ਦਿਖਾ ਰਹੇ ਹਾਂ, ਇਸ ਘਰ ਦੀ ਨੀਂਹ ਰੱਖੀ, ਇਸ ਘਰ ਨੂੰ ਬਣਾਉਣਾ ਸ਼ੁਰੂ ਕੀਤਾ ਤੇ ਤਕਰੀਬਨ 1967 ਦੇ ਵਿੱਚ ਇਹ ਘਰ ਬਣ ਕੇ ਤਿਆਰ ਹੋ ਗਿਆ।
ਕੁਝ ਸਮੇਂ ਮਗਰੋਂ ਬੇਸ਼ੱਕ ਪਰਿਵਾਰ ਚੰਡੀਗੜ੍ਹ ਜਾ ਕੇ ਵਸਿਆ, ਪਰ ਆਪਣੇ ਬਜ਼ੁਰਗਾਂ ਦੀ ਮਿਲੀ ਹੋਈ ਵਿਰਾਸਤ ਨੂੰ ਇਹ ਪਰਿਵਾਰ ਅਥਾਹ ਪਿਆਰ ਕਰਦਾ ਹੈ, ਜਿਸ ਕਰਕੇ ਲਗਾਤਾਰ ਪਿੰਡ ਗੇੜਾ ਵੱਜਦਾ ਰਹਿੰਦਾ ਤੇ ਸਮੇਂ-ਸਮੇਂ ਤੇ ਇਸ ਘਰ ਦੀ ਜਿਹੜੀ ਮੁਰੰਮਤ ਹੁੰਦੀ ਰਹਿੰਦੀ ਆ। ਦੋਸਤੋ, ਇਹ ਜਿਹੜਾ ਘਰ ਤੁਹਾਨੂੰ ਇਹ ਅੰਦਰੋਂ ਦਿਖਾ ਰਹੇ ਆ, ਇਹ ਅੰਦਰ ਮੇਨ ਡਰਾਇੰਗ ਰੂਮ ਆ। ਬਹੁਤ ਖੂਬਸੂਰਤ ਇਹ ਅੰਦਰਲੇ ਪਾਸਿਓਂ ਵੀ ਤੇ ਬਾਹਰਲੇ ਪਾਸਿਓਂ ਵੀ। ਉਸ ਤੋਂ ਬਾਅਦ ਇਹ ਅੱਗੇ ਡਾਈਨਿੰਗ ਰੂਮ ਆ ਜਾਂਦਾ। ਇੱਕੋ ਤੁਸੀਂ ਗੇਟ ਤੋਂ ਐਂਟਰ ਕਰਦੇ ਹੋ ਤਾਂ ਸਾਰੇ ਜਿਹੜੇ ਅੰਦਰ ਕਮਰੇ ਬਣੇ ਹੋਏ ਆ, ਉਹਨਾਂ ਦਾ ਦੋਸਤੋ ਆਪਾਂ ਟੂਰ ਕਰ ਸਕਦੇ ਹਾਂ, ਉਹਨਾਂ ਨੂੰ ਦੇਖ ਸਕਦੇ ਹਾਂ। ਬਹੁਤ ਖੂਬਸੂਰਤ ਪੁਰਾਣੀਆਂ ਜਿਹੜੀਆਂ ਤਸਵੀਰਾਂ, ਇਸ ਤੋਂ ਇਲਾਵਾ ਪੁਰਾਣਾ ਫਰਨੀਚਰ, ਹਰ ਇੱਕ ਚੀਜ਼ ਨੂੰ ਬੜੇ ਸੋਹਣੇ ਤਰੀਕੇ ਦੇ ਨਾਲ ਪਰਿਵਾਰ ਨੇ ਅੱਜ ਵੀ ਸੰਭਾਲਿਆ ਹੋਇਆ। ਦੋਸਤੋ, ਇਸ ਘਰ ਨੂੰ ਦੇਖ ਕੇ ਲੱਗਦਾ ਹੀ ਨਹੀਂ ਕਿ ਇਹ 1967 ਵੇਲੇ ਦਾ ਬਣਿਆ ਹੋਇਆ। ਇਸ ਤਰ੍ਹਾਂ ਲੱਗਦਾ ਕਿ ਇਹ ਘਰ ਜਿਵੇਂ ਹੁਣ ਹੀ ਬਣ ਕੇ ਤਿਆਰ ਹੋਇਆ ਹੋਵੇ। ਇਹ ਅੰਦਰੋਂ ਦੋਸਤੋ ਬੈੱਡਰੂਮ, ਅਲਮਾਰੀਆਂ, ਹਰ ਇੱਕ ਚੀਜ਼ ਜਿਹੜੀ ਇਸ ਘਰ ਦੀ ਉਹ ਪੁਰਾਣੀ ਹੈ। ਜਦੋਂ ਦਾ ਇਹ ਘਰ ਬਣਿਆ ਉਸੇ ਸਮੇਂ ਦੀਆਂ ਜਿਹੜੀਆਂ ਪੁਰਾਣੀਆਂ ਚੀਜ਼ਾਂ, ਫਰਨੀਚਰ, ਹਰ ਇੱਕ ਚੀਜ਼ ਉਸੇ ਤਰੀਕੇ ਦੇ ਨਾਲ ਸੰਭਾਲ ਕੇ ਰੱਖੀ ਹੋਈ ਆ। ਚਾਹਲ ਪਰਿਵਾਰ ਪਿੰਡ ਬੀਗੜ ਦਾ ਸਭ ਤੋਂ ਵੱਡਾ ਲਾਟੀ ਪਰਿਵਾਰ ਹੈ, ਜਿਨ੍ਹਾਂ ਨੂੰ ਉਧਰ ਦੀ ਜ਼ਮੀਨ ਦੇ ਬਦਲੇ ਇੱਥੇ ਅਲਾਟਮੈਂਟ ਹੋਈ। ਜਿਵੇਂ ਆਪਾਂ ਪਿੱਛੇ ਪਰਿਵਾਰ ਦੀ ਪੀੜ੍ਹੀ ਦੇ ਬਾਰੇ ਗੱਲਬਾਤ ਕਰ ਰਹੇ ਸੀ, ਉਸੇ ਤਰ੍ਹਾਂ ਸਰਦਾਰ ਗੁਰਬੀਰ ਇੰਦਰ ਸਿੰਘ ਚਹਿਲ ਦੇ ਸੁਪੁੱਤਰ ਸਰਦਾਰ ਅੰਗਦ ਸਿੰਘ ਚਹਿਲ, ਜੋ ਕਿ ਚੰਡੀਗੜ੍ਹ ਵਿੱਚ ਬਤੌਰ ਸਰਕਾਰੀ ਵਕੀਲ ਆਪਣੀਆਂ ਸੇਵਾਵਾਂ ਨਿਭਾ ਰਹੇ ਆ, ਉਹਨਾਂ ਨੂੰ ਆਪਣੇ ਪਿੰਡ ਤੇ ਘਰ ਦੇ ਨਾਲ ਅਥਾਹ ਮੁਹੱਬਤ ਹੈ। ਇਹ ਵੀਡੀਓ ਕਰਦਿਆਂ ਮੈਨੂੰ ਬੇਹੱਦ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਰਦਾਰ ਅੰਗਦ ਸਿੰਘ ਚਹਿਲ ਵਾਂਗ ਨੌਜਵਾਨ ਪੀੜ੍ਹੀ ਨੂੰ ਆਪਣੀਆਂ ਵਿਰਾਸਤਾਂ ਦੇ ਨਾਲ ਪਿਆਰ ਕਰਨਾ ਤੇ ਉਹਨਾਂ ਨੂੰ ਸਾਂਭਣਾ ਚਾਹੀਦਾ ਹੈ। ਦੋਸਤੋ, ਇਹ ਖੂਬਸੂਰਤ ਜਿਹਾ ਘਰ ਸਮੇਂ-ਸਮੇਂ ਤੇ ਇਸ ਦੀ ਰੈਨੋਵੇਸ਼ਨ ਹੁੰਦੀ ਆ, ਸਾਂਭ ਸੰਭਾਲ ਹੁੰਦੀ ਆ ਤੇ ਆਪਣੀ ਬਜ਼ੁਰਗਾਂ ਦੀ ਵਿਰਾਸਤ ਦੇ ਨਾਲ ਪਿਆਰ, ਇਹਨਾਂ ਚੀਜ਼ਾਂ ਦੇ ਕਰਕੇ ਹੀ ਇਹ ਅੱਜ ਜਿਹੜਾ ਘਰ ਆ ਉਹ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਇਹ ਹੁਣ ਹੀ ਬਣਿਆ ਹੋਵੇ। ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਆ ਜੇ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਦੋਸਤ ਮਿੱਤਰਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ। ਹੋਰ ਸਾਡੀਆਂ ਵੀਡੀਓ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।